ਨਵਸ਼ਹਿਰ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆ ਇੰਸਪੈਕਟਰ ਮਨਪ੍ਰੀਤ ਸਿੰਘ ਡਰਗ ਕੰਟਰੋਲ ਅਫਸਰ ਨੂੰ ਨਾਲ ਲੈ ਕੇ ਇੱਕ ਨਿੱਜੀ ਮੈਡੀਕਲ ਸਟੋਰ ਤੇ ਰੇਡ ਕੀਤੀ। ਰੇਡ ਦੌਰਾਨ 22400 ਨਸ਼ੀਲੇ ਕੈਪਸੂਲ ਬਰਾਮਦ ਹੋਏ। ਪੁਲਿਸ ਨੇ ਉਕਤ ਮੈਡੀਕਲ ਸਟੋਰ ਮਾਲਕ ਖਿਲਾਫ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ। ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜ਼ਿਲ੍ਹਾ ਸੀਤ ਭਗਤ ਸਿੰਘ ਨਗਰ ਉਹਨਾਂ ਦੇ ਦਿਸ਼ਾ-ਨਿਰਦੇਸ਼ਾਂ ਤੇ ਜਿਹੜੀ ਮਾੜੇ ਔਰ ਨਸ਼ੇ ਦੇ ਖਿਲਾਫ ਜਿਹੜੀ ਐ ਮਹਮ ਚਲਾਈ ਗਈ ਹੈ ਉਸ ਵੇਲੇ ਸਿਟੀ ਨਮਾਸ਼ਹਿਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹਦੇ ਕੋਲ ਦੋ ਕੈਪਸੂਲ ਦੇ ਪੱਤੇ ਸੀ ਜਿਹਦਾ ਨਾਮ ਮੁੰਡੇ ਦਾ ਸੁਮੇਰ ਸੀਗਾ ਉਹ ਮਿਲਿਆ ਔਰ ਉਹਦੇ ਜਿਹੜੇ ਦੋ ਪੱਤੇ ਪ੍ਰੈਗਰਾ ਬਲਿਨ ਕੈਪਸੂਲ ਹੈਗਾ ਇਹ ਇੱਤੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾਂ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ ਔਰ ਇਹ ਬੱਚਾ ਜਿਹੜਾ ਸੀਗਾ 18 ਸਾਲ ਦੀ ਉਮਰ ਹੈ ਇਹਦੀ ਸਮੀਰ ਇਹ ਕਿਸੇ ਨੂੰ ਦੇਣ ਜਾ ਰਿਹਾ ਸੀ ਐਸਐਚਓ ਵੱਲੋਂ ਜਦੋਂ ਇਹਦੇ ਕੋਲੋਂ ਇਹ ਦੋ ਪੱਤੀ ਮਿਲੇ ਤੇ ਡਰੱਗ ਇਨਸਪੈਕਟਰ ਨਾਲ ਸੰਪਰਕ ਕੀਤਾ ਗਿਆ ਡਰੱਗ ਇਨਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਪੰਕਜ ਜੈਨ ਪੁੱਤਰ ਅਨਿਲ ਕੁਮਾਰ ਜਿਹੜਾ ਪੰਕਜ ਮੈਡੀਕੋਜ਼ ਦੇ ਨਾਂ ਤੇ ਪ੍ਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਹੈਗੀ ਜਿੱਦੀ ਹੋਲ ਸੇਲ ਦੀ ਇਹ ਰਿਟੇਲ ਦੇ ਵਿੱਚ ਜਿਹੜੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਹਾ ਸੀਗਾ ਕੈਪਸੂਲ ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਜਿਹੜੇ ਹੈਗਾ ਸਾਡਾ ਯੂਥ ਹੈਗਾ ਉਹ ਇਸਤੇਮਾਲ ਕਰ ਰਿਹਾ ਸੋ ਇਹਨੂੰ ਜਿਹੜਾ ਸੀਗਾ ਡਰੱਗ ਇਨਸਪੈਕਟਰ ਨਾਲ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ 2240 ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ ਜਿਹਦੇ ਟੋਟਲ ਕੈਪਸੂਲ ਬਣ ਜਾਂਦੇ 22400 ਹਰ ਪੱਤੇ 'ਚ 10 ਕੈਪਸੂਲ ਸੀਗੇ ਇਹ ਕੋਈ ਵੀ ਬਿੱਲ ਜਾਂ ਹੋਰ ਕੋਈ ਕਾਗਜ਼ਾਤ ਇਹਨੂੰ ਰੱਖਣ ਸੰਬੰਧੀ ਪੇਸ਼ ਨਹੀਂ ਕਰ ਸਕਿਆ ਔਰ ਨਾਲ ਦੀ ਨਾਲ ਇਹ ਵਿਅਕਤੀ ਆਮ ਲੋਕਾਂ 'ਚ ਚਰਚਾ ਹੈ ਕਿ ਇਹ ਰਿਟੇਲ ਜਿਹੜੀ ਹੈਗੀ ਹੈ ਵੇਚਦਾ ਹੈ ਔਰ ਰਿਟੇਲ ਕਰਦਾ ਹੋਇਆ ਜਾਂ ਰਿਟੇਲ ਅੱਗੇ ਸੇਲ ਕਰਵਾਉਣ ਲਈ ਭੇਜਦਾ ਹੋਇਆ ਵੀ ਇਹ ਪੱਕਾ ਹੈਗਾ ਸਮੀਰ ਤੋਂ ਸਾਬਤ ਹੋ ਗਿਆ। ਸੋ ਇਹਦੇ ਖਿਲਾਫ ਧਾਰਾ 223 23 ਬੀ ਐਨ ਐਸ ਤਹਿਤ ਜਿਹੜੀ ਕਾਰਵਾਈ ਅਮਨਿਤ ਲੈਂਦੀ ਗਈ ਹੈ ਔਰ ਫਰਦਰ ਤਫਤੀਸ਼ ਜੇਚ ਚ ਜਾਰੀ ਹੈ। ਪਹਿਲੇ ਮਾਮਲੇ ਦਰਜ ਇਹਦੇ ਖਿਲਾਫ ਹੁਣ ਪਤਾ ਕਰ ਰਹੇ ਆ ਪਤਾ ਲੱਗਿਆ ਵੀ ਪਹਿਲਾਂ ਵੀ ਇਹਦੇ ਤੇ ਰੇਡ ਹੋਇਆ ਸੀਗਾ ਔਰ ਇਹਦੇ ਇਸੇ ਤਰ੍ਹਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ। ਸਰ ਸਮੀਰ ਪੰਕਜ ਦਾ ਕਰਿੰਦਾ। ਸਮੀਰ ਪੰਕਜ ਦਾ ਕਰਿੰਦਾ। ਜਿਹਦੇ थ्रू ਇਹ ਬਾਹਰ ਜਿਹੜੇ ਹੈਗੇ ਉਹ ਇਸ ਤਰ੍ਹਾਂ ਦੇ ਕੈਪਸੂਲ ਸੇਲ ਕਰਦੇ ਸਰ ਇਹ ਕਿੰਨੇ ਸਮੇ ਤੋਂ ਸ਼ੌਪ ਜਿਹੜੀ ਕਰ ਰਹੇ ਹਨ ਇਹ ਸ਼ੌਪ ਤਾਂ ਕਾਫੀ ਲੰਬੇ ਸਮੇ ਤੋਂ ਕਰ ਰਹਾ ਹੈ ਲੇਕਿਨ ਜਿਹੜੀ ਹੈਗੀ ਹੈ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾ ਇਹ ਦਵਾਈ ਜਿਹੜੀ ਸੇਲ ਕਰਨੀ ਮਨਾ ਹੈ ਸੋ ਇਹ ਇਹਨੇ ਦਵਾਈ ਜਿਹੜੀ ਹੈਗੀ ਹੈ ਇਸ ਤਰ੍ਹਾਂ ਸੇਲ ਕਰ ਰਿਆ ਸੀ ਤੁਹਾਨੂੰ ਦੱਸੋ ਜਾਂਦਾ ਨੇ ਪੰਜ ਛੇ ਕਰਿੰਦੇ ਰੱਖੋ ਪਿਆ ਉਹਨਾਂ ਤੋਂ ਸਾਰਿਆਂ ਤੋਂ ਇਹੀ ਕੰਮ ਕਰਾਂਦਾ ਸਾਰਿਆਂ ਦੀ ਅਸੀਂ ਜਾਂਚ ਕਰ ਰਹੇ ਹਾਂ ਅਸੀਂ ਇਹਦਾ ਜਿਹੜਾ ਡੀਵੀਆਰ ਹੈਗਾ ਉਹਨੂੰ ਲਿਆ ਹੈ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਚ ਪਤਾ ਚੱਲੂਗਾ ਹੋਰ ਕੀ ਕਰਦਾ ਹੈ ਦੁਕਾਨ ਸੇਲ ਹਾਂਜੀ ਦੁਕਾਨ ਸੀਲ ਹੋ ਗਿਆ ਦੁਕਾਨ ਦਾ ਲਾਇਸੈਂਸ ਕੈਨਸਲ ਕਰਾਉਣ ਲਈ ਅਸੀਂ ਲਿਖਾਂਗੇ ਤਾਂ ਕਿ ਜਿਹੜਾ ਹੈਗਾ ਇਹਦਾ ਫਰਦਰ ਜਿਹੜਾ ਕਾਰੋਬਾਰ ਨਾ ਕਰ ਸਕੇ ਗ੍ਰਿਫਤਰ ਗ੍ਰਿਫਤਰ ਕਰ ਲਿਆ ਗਿਆ ਮਗਰ ਜੀ ਇਹਨੂੰ ਗ੍ਰਿਫਤਰ ਕਰ ਲਿਆ ਗਿਆ ਪੰਕਜ ਜੈਨ ਨੂੰ ਗ੍ਰਿਫਤਰ ਕਰ ਲਿਆ ਇਸ ਮਕਦਮੇ ਵਿੱਚ ਇੱਕ ਪ੍ਰਬਧਾਨ ਕੀ ਹੈ ਜ਼ਮਾਨਤ ਜ਼ਮਾਨਤ ਹੈ ਗਰਜਬਾਨਾ ਤਿਆਰ ਸਕਿਆ ਇਹ ਜ਼ਮਾਨਤਯੋਗ ਹੈ ਕਿਉਂਕਿ ਪਹਿਲਾਂ 188 ਆਈਪੀਸੀ ਜੋ ਹੁਣ 223 ਬੀ ਐਨ ਐਸ ਹੈਗੀ ਹੈ ਇਹਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ